ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਸੇਲ ਦੇ ਲਈ ਟਰਾਲੀ ਲੈ ਕੇ ਆਏ ਆ ਆਪਾਂ। ਟਰਾਲੀ ਦੀ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ, ਟਰਾਲੀ ਦਾ size, rate, area, phone number ਵਗੈਰਾ। ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਟਰਾਲੀ ਵਗੈਰਾ ਖਰੀਦਣੀ ਹੁੰਦੀ ਆ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ ਇਹ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਜੀ ਇਸ ਟਰਾਲੀ ਦੇ ਬਾਰੇ। ਇਹ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਟਰਾਲੀ, ਟਰਾਲੀ ਦੇ ਸਾਈਜ਼ ਦੀ ਗੱਲ ਕਰੀਏ, ਟਰਾਲੀ ਇਹ 12 ਫੁੱਟ ਲੰਬੀ ਆ, 6 ਫੁੱਟ ਟਰਾਲੀ ਚੌੜੀ ਹੈ। ਇਹ ਡਬਲ ਹਿੱਸਾ ਟਰਾਲੀ ਨੂੰ ਲੱਗਿਆ ਹੋਇਆ, ਜੈਕ ਵਾਲੀ ਟਰਾਲੀ ਆ। ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਹੈ, ਕਿਤੇ ਕੋਈ ਜਰ ਵਗੈਰਾ ਨਹੀਂ ਲੱਗੀ ਹੋਈ, ਵਧੀਆ ਰੰਗ ਪੇਂਟ ਦੀ ਹੈ। ਵਿੱਡ ਹੈਗੇ ਨੇ ਨਾਲ ਜੀ, ਤੇ ਵਿੱਡਾਂ ਦੇ ਉੱਪਰ ਉਹ ਜਾਲੀ ਵਾਲੀ ਟੋਪੀ ਲੱਗਦੀ ਹੁੰਦੀ, ਉਹ ਟੋਪੀ ਜੀ ਵੀ ਹੈਗੀ ਹੈ ਜਾਲੀ ਵਾਲੀ, ਉੱਪਰ ਇਹਦੇ ਕਵਰ ਹੋ ਜਾਂਦੀ, ਮਤਲਬ ਸਾਰੀ ਟਰਾਲੀ ਤੇ ਜਾਲੀ ਲੱਗ ਜਾਂਦੀ ਉਹਦੇ ਨਾਲ, ਉਹ ਟੋਪੀ ਵੀ ਨਾਲ ਹੈਗੀ। ਰੇਟ ਦੀ ਗੱਲ ਕਰੀਏ, 1,65,000 ਰੁਪਇਆ ਵੀਰ ਵੱਲੋਂ ਇਸ ਟਰਾਲੀ ਦਾ ਰੇਟ ਰੱਖਿਆ ਗਿਆ, ਸਮੇਤ ਵਿੱਡ ਸਮੇਤ ਉਹ ਜਾਲੀ ਜੀ। ਰੇਟ ਮੌਕੇ ਤੇ ਘੱਟ ਵੱਧ ਹੋ ਜਾਊਗਾ ਮੌਕੇ ਤੇ ਜੀ। ਇਹ ਜਿਹੜੀ ਤੁਸੀਂ ਟਰਾਲੀ ਦੇਖ ਰਹੇ ਹੋ, ਸ਼੍ਰੀ ਫਤਿਹਗੜ੍ਹ ਸਾਹਿਬ ਏਰੀਆ ਦੇ ਵਿੱਚ ਇਹ ਟਰਾਲੀ ਸੇਲ ਦੇ ਲਈ ਆ। ਜੇ ਕਿਸੇ ਭਰਾ ਨੇ ਇਹ ਟਰਾਲੀ ਖਰੀਦਣੀ ਹੋਵੇ, ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਗੱਲਬਾਤ ਕਰਕੇ ਤੁਸੀਂ ਇਸ ਟਰਾਲੀ ਨੂੰ ਖਰੀਦ ਸਕਦੇ ਹੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਬਾਕੀ ਗਰੁੱਪਾਂ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।